ਗੱਲ ਇਹ ਹੋਈ ਹੈ ਕਿ ਜਿਹੜੀ ਹੁਸ਼ਿਆਰਪੁਰ ਬੱਚਾ ਮਾਰਿਆ ਗਿਆ ਉਹਦਾ ਕਰਕੇ ਧਰਨਾ ਲਾਇਆ ਵਾ ਕਿ ਮਤਲਬ ਉਹਦੀ ਕਾਰਵਾਈ ਕੀਤੀ ਜਾਵੇ ਭਈਏ ਜਿਹੜੇ ਆ ਉਹ ਪਿੰਡ ਚੋਂ ਬਾਹਰ ਕੱਢੇ ਜਾਣ।
ਤੇ ਮੈਮ ਪੁਲਿਸ ਵੀ ਆਈ ਸੀ ਕੀ ਆਸ਼ਵਾਸਨ ਮਿਲਿਆ ਤੁਹਾਨੂੰ ਉਹਨਾਂ ਵੱਲੋਂ?
ਉਹਨਾਂ ਨੇ ਇਹ ਕਿਹਾ ਵੀ ਜਿੱਦਾਂ ਤੁਸੀਂ ਕਹਿੰਦੇ ਹੋ ਤੁਸੀਂ ਪਰਚਾ ਲਿਖ ਕੇ ਦਿਓ ਸਾਨੂੰ ਸਾਈਨ ਕਰਕੇ ਤੇ ਕਾਰਵਾਈ ਕੀਤੀ ਜਾਊਗੀ ਇਹਨਾਂ ਤੇ।
ਜੀ ਜੀ ਮੈਮ ਪੁਲਿਸ ਵੱਲੋਂ ਧਰਨਾ ਚੁਕਾ ਦਿੱਤਾ ਗਿਆ ਤੁਹਾਡਾ?
ਉਹਨਾਂ ਚੁਕਾਇਆ ਪੁਲਿਸ ਵਾਲੇ ਨੇ। ਉਹਨਾਂ ਇਹ ਕਿਹਾ ਆ ਕਿ ਜਿੱਦਾਂ ਮਤਲਬ ਤੁਹਾਡੇ ਪਿੰਡ 'ਚ ਕੋਈ ਗੱਲ ਨਹੀਂ ਹੋਈ ਗੱਲ ਕੋਈ ਜਿੱਦਾਂ ਹੋਊਗੀ ਤੇ ਅਸੀਂ ਕਿਹਾ ਤੁਸੀਂ ਫੇਰ ਕਰਨਾ ਆ ਕਾਰਵਾਈ ਤਾਂ ਹੁਣ ਹੋਣੀ ਚਾਹੀਦੀ ਆ।
ਜੀ ਜੀ।
ਉਹ ਵੀ ਜੇ ਉਹਨਾਂ ਦਾ ਬੱਚਾ ਸਾਡਾ ਹੀ ਬੱਚਾ ਵੀਡੀਓ ਵੇਖੀ ਸੀ ਅੱਖਾਂ 'ਚ ਪਾਣੀ ਭਰ ਆਇਆ।
ਬਿਲਕੁਲ ਬਿਲਕੁਲ। ਜੀ।
ਹੈ ਤੇ ਬਾਕੀ ਇਹ ਆ ਕਿ ਜਿੱਦਾਂ ਮਤਲਬ ਕਿ ਜੋ ਹੋ ਰਿਹਾ ਵਾ ਧਰਨਾ ਉਹ ਬੱਚੇ ਦਾ ਕਰਕੇ ਲੱਗਾ।
ਜੀ ਜੀ ਬਹੁਤ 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 ਸ਼ੁਕਰੀਆ ਮੈਮ।
ਹਾਂਜੀ।
ਕੀ ਇਹ ਜਿਹੜਾ ਤੁਸੀਂ ਧਰਨਾ ਲਾਇਆ?
ਗੱਲ ਇਹ ਹੋਈ ਕਿ ਜਿਹੜਾ ਮੁੰਡੇ ਨਾਲ ਬਲਾਤਕਾਰ ਹੋਇਆ ਉਹਨੂੰ ਮਾਰ ਦਿੱਤਾ ਗਿਆ ਵਾ।
ਅੱਛਾ।
ਉਹਦੇ ਵਾਸਤੇ ਇੱਥੇ ਭਈਏ ਪਿੰਡ 'ਚ ਬਹੁਤ ਰਹਿੰਦੇ ਹੈਗੇ ਆ।
ਜੀ।
ਉਹਨਾਂ ਨੂੰ ਕੱਢਿਆ ਜਾਵੇ ਇੱਥੋਂ।
ਜੀ।
ਤੇ ਐਸਐਸ ਸਾਹਿਬ ਆਏ ਉਹ ਕਹਿੰਦੇ ਕਿ ਜੇ ਤੁਹਾਡੇ ਬੱਚਿਆਂ ਨਾਲ ਤਾਂ ਨਹੀਂ ਹੋਇਆ ਹੈਗਾ।
ਅੱਛਾ।
ਇਹ ਕਿੰਨੀ ਮਾੜੀ ਗੱਲ ਹੈਗੀ ਆ। ਜੇ ਹੋਊਗਾ ਤਾਂ ਫੇਰ ਹੀ ਆਉਣਗੇ।
ਜੀ।
ਬਸ ਇਹੋ ਸਾਡੀ ਮੰਗ ਹੈ ਕਿ ਇੱਥੋਂ ਭਈਏ ਸਾਰੇ ਕੱਢੋ ਜਿੰਨੇ ਹੈਗੇ।
ਜੀ। ਤੇ ਤੇ ਸਰ ਹੁਣ ਤੁਹਾਡਾ ਧਰਨਾ ਚੱਕਿਆ ਗਿਆ ਕਿ ਇਹਦੇ
ਹਾਂਜੀ ਹਾਂਜੀ। ਚੱਕਿਆ ਗਿਆ ਇਹ ਨਾ ਕੱਲ ਨੂੰ ਗੱਲ ਖਣਗੇ ਕੱਲ ਨੂੰ ਫੇਰ ਲੱਗੂਗਾ ਜੀ। ਹਾਂਜੀ ਹਾਂਜੀ ਕੱਲ ਨੂੰ ਫੇਰ ਧਰਨਾ ਲੱਗੂਗਾ ਜੀ।
ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ।
ਹਾਂਜੀ ਹਾਂਜੀ ਬਸ।